ਅਗਰ ਕਿਸੇ ਅੰਦਰ ਕੋਈ ਬੁਰੀ ਆਦਤ ਹੈ, ਹੁਣ ਫਰਜ਼ ਕਰੋ ਕੋਈ ਚੋਰੀ ਵੀ ਕਰਦਾ ਹੈ, ਹੁਣ ਸਾਨੂੰ ਨਜ਼ਰ ਆਉਂਦਾ ਨੇ ਚੋਰੀ ਕੀਤੀ, ਉਹ ਭਾਈ ਬੈਠ ਕੇ ਮਜਬੂਰੀ ਦਾ ਸਮਝ, ਤੈਨੂੰ ਚੋਰੀ ਕਰਨੀ ਕਿਉਂ ਪਈ? ਕੀ ਤੇਰੇ ਬੱਚੇ ਭੁੱਖੇ ਸੀ? ਤੇਰੇ ਘਰ 'ਚ ਪੈਸੇ ਦੀ ਲੋੜ ਸੀ? ਪ੍ਰੋਬਲਮ ਕੀ ਸੀ? ਅੱਛਾ, ਤੈਨੂੰ ਇਸ ਲਈ ਚੋਰੀ ਕਰਨੀ ਪਈ ਕਿ ਤੈਨੂੰ 1000 ਰੁਪਇਆ ਚਾਹੀਦਾ ਸੀ, ਉਦਾਹਰਨ ਦੇ ਰਹੇ ਹਾਂ, ਤਾਂ ਤੈਨੂੰ ਚੋਰੀ ਕਰਨੀ ਪਈ ਕਿਉਂਕਿ ਪਤਨੀ ਦੀ ਦਵਾਈ ਲੈਣੀ ਸੀ ਜਾਂ ਬੱਚਾ ਬਿਮਾਰ ਸੀ ਜਾਂ ਪ੍ਰੋਬਲਮ ਸੀ, ਤਾਂ ਲੈ ਭਾਈ ਇਹ ਤੇਰੀ ਹੈਲਪ ਅਸੀਂ ਰਲ ਮਿਲ ਕੇ ਕਰ ਦਿੰਦੇ ਆ, ਪਰ ਤੂੰ ਦੁਬਾਰਾ ਚੋਰੀ, ਤਾਂ ਦੇਖੋ ਤਾਂ ਸੁਧਾਰ ਹੋ ਗਿਆ। ਪਰ ਹਾਂ, ਹੁਣ ਨਸ਼ੇ ਦੇ ਆਦੀ ਹੋ ਕੇ ਅਗਰ ਨਸ਼ੇ ਵਾਸਤੇ ਕਰੀਏ, ਉੱਥੇ ਬੰਦਾ ਗਲਤ ਹੋ ਜਾਂਦਾ ਹੈ। ਪਰ ਇਹ ਸਮਝਣਾ ਪੈਂਦਾ ਹੈ, ਅਗਰ ਦੂਜੇ ਨੂੰ ਸਮਝਾਂਗੇ, ਦੂਜੇ ਦੀ ਪੀੜਾ ਨੂੰ ਸਮਝਾਂਗੇ ਔਰ ਇੱਕ ਦੂਜੇ ਦੀ ਪੀੜਾ 'ਚ ਉਹਨੂੰ ਉਭਾਰਨ ਦਾ ਅਸੀਂ ਸਹਿਯੋਗ ਦੇਵਾਂਗੇ, ਸਾਥ ਦੇਵਾਂਗੇ, ਤਾਂ ਦੁਨੀਆ ਦੇਖੋ ਕਿੰਨੀ ਬਦਲ ਜਾਏਗੀ। ਪਰ ਅੱਜ ਹੁੰਦਾ ਕੀ ਹੈ ਕਿ ਅੱਜ ਕਿਸੇ ਦੀ ਕਿਸੇ ਨੂੰ ਪਰਵਾਹ ਨਹੀਂ ਹੈ, ਹਰ ਕੋਈ ਆਪਣੇ ਬਾਰੇ ਹੀ, ਉਹ ਮਰਦਾ ਮਰੀ ਜਾਵੇ, ਇਹ ਚੋਰ ਹੈ ਇਹਨੂੰ ਫਾਂਸੀ ਦਿਓ, ਇਹ ਚੋਰ ਹੈ ਇਹਨੂੰ ਅੰਦਰ ਕਰੋ। ਸਾਡੀ ਉਹ ਸਮਝੋ ਉਹਦੀ ਵੀ ਜ਼ਿੰਦਗੀ ਹੈ। ਸੋ ਸਾਡੀ ਤਾਂ ਅੰਦਰੋਂ ਨਾ ਇੱਕ ਆਂਦੀ ਹੈ ਕਿ ਮਾਲਿਕ ਨੇ, ਪ੍ਰਮਾਤਮਾ ਨੇ ਸਭ ਨੂੰ ਇੱਕ ਜ਼ਿੰਦਗੀ ਦਿੱਤੀ ਹੈ, ਇਸ ਲਈ ਸਭ ਨੂੰ ਖੁਸ਼ੀ ਨਾਲ ਜੀਣ ਦਾ ਪੂਰਾ ਹੱਕ ਹੈ। ਔਰ ਅਸੀਂ ਜਿੰਨੀ ਕਿਸੇ ਦੀ ਖੁਸ਼ੀ ਨਾਲ ਜ਼ਿੰਦਗੀ ਜੀਣ 'ਚ ਮਦਦ ਕਰ ਸਕੀਏ, ਉਹੀ ਸਾਡੀ ਸਭ ਤੋਂ ਬੜੀ ਇਬਾਦਤ ਹੈ। ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਇੱਕ ਦਿਨ ਮਰਨਾ ਤਾਂ ਸਾਰਿਆਂ ਨੇ ਹੀ ਹੈ। ਸੋ ਖੁਸ਼ੀ ਨਾਲ ਜੀਣ 'ਚ ਅਗਰ ਕਿਸੇ ਦੀ ਹੈਲਪ ਕਰ ਸਕੀਏ, ਅਗਰ ਕਿਸੇ ਦੇ ਚਿਹਰੇ ਤੇ ਮੁਸਕਰਾਹਟ ਲਿਆ ਸਕੀਏ, ਤਾਂ ਅਸੀਂ ਕਈ ਵਾਰ ਦੱਸਿਆ ਹੈ, ਕਿਸੇ ਨੂੰ ਰੋਂਦੇ ਨੂੰ ਹਸਾਇਆ ਹੈ ਤੇ ਦੱਸ ਤਾਂ, ਕਿਸੇ ਭੁੱਖੇ ਨੂੰ ਰਜਾਇਆ ਹੈ ਤਾਂ ਦੱਸ ਤਾਂ, ਉਹ ਕਦੀ ਜ਼ਖਮੀ ਕਿਸੇ ਦਾ ਫੱਟ ਨਹੀਂ ਸੀਤਾ, ਐਵੇਂ ਫੇਰੀ ਤੂੰ ਤਸਬੀਹ ਕੱਖ। ਕਹਿੰਦੇ ਤਸਬੀਹਾਂ ਹੀ ਫੇਰਦਾ ਰਿਹਾ, ਕਿਸੇ ਰੋਂਦੇ ਨੂੰ ਹਸਾਇਆ ਨਾ, ਕਿਸੇ ਭੁੱਖੇ ਨੂੰ ਰਜਾਇਆ ਨਾ, ਕਿਸੇ ਜ਼ਖਮੀ ਦੇ ਜ਼ਖਮ ਤੇ ਮੱਲਮ ਨਾ ਲਾਈ, ਤਾਂ ਬੈਠ ਕੇ ਤਸਬੀਹਾਂ ਫੇਰਦਾ ਰਿਹਾ। ਇਹ ਤਸਬੀਹਾਂ ਕਿਸੇ ਕੰਮ ਦੀਆਂ ਨਹੀਂ ਹੈ, ਇਹਨਾਂ ਨਾਲ ਰੱਬ ਨੇ ਖੁਸ਼ ਨਹੀਂ ਹੋਣਾ। ਸੋ ਇਬਾਦਤ ਕਰ, ਧਿਆਨ ਕਰੋ, ਕਿਉਂਕਿ ਧਿਆਨ ਨਾਲ ਕੀ ਹੁੰਦਾ ਹੈ, ਜਿੱਦਾਂ ਇੱਕ ਲਾਈਨ ਵਿੱਚ ਅਸੀਂ ਦੱਸਣਾ ਚਾਹਾਂਗੇ कि शारीरिक शक्ति के लिए व्यायाम करो और मन की शक्ति के लिए ध्यान करो, क्योंकि शारीरिक शक्ति तुम्हें मुश्किलों से लड़ना सिखाएगी और मन की शक्ति तुम्हें मुश्किलों से जीतना सिखाएगी। ਕਿਉਂਕਿ ਇੱਕ ਹੁੰਦਾ ਲੜਨਾ, ਸਰੀਰਕ ਤਾਕਤ ਨਾਲ ਹੀ ਲੜਦੇ ਆ, ਪਰ ਗਿਆਨ ਦੀ ਸ਼ਕਤੀ ਨਾਲ ਅਸੀਂ ਉਹ ਲੜਾਈ ਨੂੰ ਜਿੱਤਦੇ ਹਾਂ। ਕਿਉਂਕਿ ਜਿੱਤਣ ਵਾਸਤੇ ਸਮਝ ਦੀ ਲੋੜ ਹੁੰਦੀ ਹੈ, ਗਿਆਨ ਦੀ ਲੋੜ ਹੁੰਦੀ ਹੈ। ਜਿੱਦਾਂ ਹੁਣ ਸ਼੍ਰੀ ਕ੍ਰਿਸ਼ਨ ਦੀ ਗੱਲ ਅਸੀਂ ਕਰੀਦੀ ਹੈ ਕਿ ਅਰਜੁਨ ਕੋਲ ਸ਼ਕਤੀ ਸੀ ਕਿ ਉਹ ਤੀਰ ਕਮਾਨ ਚਲਾ ਸਕਦਾ ਸੀ, ਬੜਾ ਅੱਛਾ ਨਿਸ਼ਾਨਚੀ ਸੀ, ਪਰ ਕੱਲੀ ਆਪਣੀ ਸ਼ਕਤੀ ਨਾਲ ਉਹਦੀ ਜਿੱਤ ਨਹੀਂ ਹੋ ਸਕਦੀ ਸੀ, ਕਿਉਂਕਿ ਉੱਥੇ ਸ਼੍ਰੀ ਕ੍ਰਿਸ਼ਨ ਦੇ ਗਿਆਨ ਦੀ ਲੋੜ, ਉਹ ਗਿਆਨ ਦੇ ਜ਼ਰੀਏ ਰਸਤਾ ਦਿਖਾਉਂਦੇ ਗਏ। ਤਾਂ ਅਰਜੁਨ ਆਪਣੀ ਸ਼ਕਤੀ ਨਾਲ ਉਹ ਰਸਤੇ ਤੇ ਚੱਲਦਾ ਚਲਾ ਗਿਆ, ਤਾਂ ਦੇਖੋ ਜੰਗ ਨੂੰ ਜਿੱਤ ਲਿਆ। ਇਸ ਲਈ ਸਰੀਰਕ ਸ਼ਕਤੀ ਦਾ ਹੋਣਾ ਵੀ ਜ਼ਰੂਰੀ ਹੈ, ਉਹਦੇ ਵਾਸਤੇ ਵਿਆਯਾਮ ਕਰੀਏ, ਯਾਨੀ ਕੋਈ ਨਾ ਕੋਈ ਐਕਸਰਸਾਈਜ਼ ਕਰੀਏ। ਪਰ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਧਿਆਨ ਦੀ ਸ਼ਕਤੀ, ਕਿਉਂਕਿ ਇਹਦੇ ਨਾਲ ਸਾਡਾ ਗਿਆਨ ਵੱਧਦਾ ਹੈ, ਔਰ ਜਦੋਂ ਗਿਆਨ ਵੱਧਦਾ ਹੈ ਤਾਂ ਗਿਆਨ ਦੀ ਸ਼ਕਤੀ ਸਾਨੂੰ ਹਰ ਮੁਸ਼ਕਿਲ ਚੋਂ ਨਿਕਲਣ ਦਾ ਰਸਤਾ ਬਣਾਉਣ ਦਾ ਤਰੀਕਾ ਦੱਸਦੀ ਹੈ। ਜਿੱਦਾਂ ਇੱਕ ਬੱਚੇ ਸਾਹਮਣੇ ਕੋਈ ਸਵਾਲ ਆ ਜਾਵੇ, ਅਗਰ ਉਹਦਾ ਗਿਆਨ ਹੈ ਨਾ, ਸਮਝ ਹੈ, ਤਾਂ ਉਹਨੇ ਉਹ ਸਵਾਲ ਦਾ ਜਵਾਬ ਲੱਭ। ਪਰ ਹੁਣ ਸਕੂਲ ਤੱਕ ਜਾਣ ਵਾਸਤੇ ਉਹਨੂੰ ਸਰੀਰਕ ਸ਼ਕਤੀ ਦੀ ਵੀ, ਕਿਉਂਕਿ ਸਰੀਰ ਹੀ ਕਮਜ਼ੋਰ ਹੋਵੇ ਤਾਂ ਸਕੂਲ ਤੱਕ ਪਹੁੰਚੇ ਹੀ ਨਾ, ਤਾਂ ਫਿਰ ਗਿਆਨ ਵੀ ਕਿਸ ਕੰਮ ਦਾ? ਇਸ ਲਈ ਜਿਹੜੇ ਸਹੀ ਮਾਇਨਿਆਂ 'ਚ ਗੁਰੂ ਰਹਿਬਰ ਸੰਤ ਹੋਏ ਹੈ, ਉਹਨਾਂ ਨੇ ਆਪਣੇ ਸਰੀਰਕ ਸ਼ਕਤੀ ਦਾ ਵੀ ਧਿਆਨ ਰੱਖਿਆ ਤਾਂ ਆਪਣੇ ਗਿਆਨ ਦਾ ਵੀ ਧਿਆਨ ਰੱਖਿਆ। ਇਸ ਲਈ ਉਹ ਮੈਡੀਟੇਸ਼ਨ ਵੀ ਕਰਦੇ ਸੀ ਤਾਂ ਨਾਲ ਨਾਲ ਫਿਜ਼ੀਕਲੀ ਵੀ ਉਹ ਆਪਣਾ ਪੂਰਾ ਧਿਆਨ ਰੱਖਦੇ ਸੀ, ਤਾਂ ਕਿ ਅਸੀਂ ਕਿਤੇ ਵੀ ਪਹੁੰਚ ਕੇ ਇਹ ਗਿਆਨ ਦਾ ਲਾਭ ਲੈ ਕੇ ਲੋਕਾਂ ਦੇ ਦੁੱਖਾਂ ਨੂੰ ਦੂਰ ਕਰ ਸਕੀਏ। ਇਹ ਸਮਝਣਾ ਜ਼ਰਾ ਸਾਰਿਆਂ ਨੇ, ਸੋ ਤੁਸੀਂ ਵੀ ਥੋੜਾ ਸਮਝੋ। ਇਸ ਲਈ ਅਗਰ ਅਸੀਂ ਆਪਣੇ ਜੀਵਨ ਨੂੰ ਆਨੰਦਮਈ ਬਣਾਉਣਾ ਹੈ, ਖੁਸ਼ੀਆਂ ਨਾਲ ਭਰਪੂਰ ਬਣਾਉਣਾ ਹੈ, ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣੀ ਸੋਚ ਨੂੰ ਬਦਲਣਾ, ਕਹਿ ਦਿਓ ਫਿਰ, ਪੈਣਾ ਹੈ। ਤਾਂ ਹੀ ਕਿ ਫਿਰ ਕਹੋ ਇੱਕ ਵਾਰ ਕਿ ਆਪਣੀ ਸੋਚ ਨੂੰ ਬਦਲਣਾ, ਕਿਉਂਕਿ ਇਹ ਗੱਲ ਕਹੋਗੇ, ਅੰਦਰ ਬੈਠੇਗੀ, ਤਾਂ ਫੇਰ ਹੀ ਬਦਲਾਵ ਸ਼ੁਰੂ ਹੋਏਗਾ। ਇਸ ਲਈ ਜਦੋਂ ਇਨਸਾਨ ਦੇ ਮਨ ਕੇ ਸ਼ੁੱਧ ਵਿਚਾਰ ਸੇ ਜੀਵਨ ਬਣੇ ਪਵਿੱਤਰ। ਪਹਿਲਾਂ ਆਪਣੇ ਵਿਚਾਰਾਂ ਨੂੰ ਸ਼ੁੱਧ ਕਰੀਏ। ਆਪਣੇ ਅੰਦਰ ਇਹ ਸੋਚੋ ਕਿ ਮੇਰੇ ਅੰਦਰ ਈਸ਼ਵਰ ਹੈ, ਮੇਰੇ ਅੰਦਰ ਮੇਰਾ ਮਾਲਿਕ ਹੈ, ਤਾਂ ਮੇਰੇ ਈਸ਼ਵਰ ਦੀ, ਮੇਰੇ ਮਾਲਿਕ ਦੀ ਸੋਚ ਕੀ ਹੋਏਗੀ? ਜਦੋਂ ਮੈਂ ਕਹਿ ਰਿਹਾ ਮੈਂ ਬੜਾ ਡਰਿਆ ਹੋਇਆ, ਤਾਂ ਇਹ ਸੋਚੋ, ਇਹ ਸੋਚ ਮੇਰੇ ਮਾਲਿਕ ਦੀ ਨਹੀਂ ਹੋ ਸਕਦੀ। ਇਸ ਲਈ ਇਹ ਸੋਚ ਸ਼ੈਤਾਨ ਦੀ ਹੈ। ਸ਼ੈਤਾਨ ਯਾਨੀ ਨੈਗੇਟਿਵ ਸੋਚ ਹੈ। ਹਾਲਾਂਕਿ ਉੱਦਾਂ ਕੋਈ ਸ਼ੈਤਾਨ ਨਹੀਂ ਬੈਠਾ ਹੋਇਆ ਕਿਤੇ ਕਿ ਕਿਤੇ ਤੁਹਾਡੇ ਸਾਹਮਣੇ ਆ ਕੇ ਖੜ ਜਾਣਾ ਸ਼ੈਤਾਨ ਨੇ। ਇਹ ਸੋਚ ਹੀ ਅਗਰ ਬੁਰੀ ਹੈ ਤਾਂ ਸ਼ੈਤਾਨ, ਅਗਰ ਅੱਛੀ ਹੈ ਤਾਂ ਭਗਵਾਨ, ਕਿਉਂਕਿ ਭਗਵਾਨ ਵੀ ਅੰਦਰ ਹੈ, ਸ਼ੈਤਾਨ ਵੀ। ਇਸ ਲਈ ਜਦੋਂ ਅਸੀਂ ਸ਼ੈਤਾਨ ਕਹਿੰਦੇ ਆ ਜਾਂ ਭਗਵਾਨ ਕਹਿੰਦੇ ਆ, ਤੇ ਇਹਦਾ ਮਤਲਬ ਕੋਈ ਇਨਸਾਨ ਨਹੀਂ ਹੈ ਜਿਹੜਾ ਅੰਦਰ, ਜਿੱਦਾਂ ਹੁਣ ਕਹੀਏ ਸ਼ੈਤਾਨ, ਦੰਦ ਨਿਕਲੇ ਹੋਣੇ ਆ, ਸਿੰਗ ਹੋਣੇ ਆ, ਕਾਲਾ ਜਿਹਾ ਰੰਗ ਹੋਣਾ, ਅੱਖਾਂ ਲਾਲ ਹੋਣੀਆਂ, ਸ਼ੈਤਾਨ। ਜਾਂ ਭਗਵਾਨ ਕਿ ਇਦਾਂ ਇੱਕ ਬਜ਼ੁਰਗ ਹੋਣਾ ਹੈ, ਦਾੜ੍ਹੀ ਚਿੱਟੀ, ਇਦਾਂ ਪ੍ਰਕਾਸ਼। ਨਹੀਂ, ਜਦੋਂ ਸ਼ੁੱਧ ਵਿਚਾਰ ਹੈ, ਅੱਛੇ ਵਿਚਾਰ ਹੈ, ਇਹੀ ਸ਼ਕਤੀ ਭਗਵਾਨ ਦੀ ਸ਼ਕਤੀ ਹੈ। ਔਰ ਜਦੋਂ ਬੁਰੇ ਵਿਚਾਰ ਹੈ, ਨੈਗੇਟਿਵ ਸੋਚ ਹੈ, ਤਾਂ ਇਹੀ ਸ਼ਕਤੀ ਸ਼ੈਤਾਨ ਦੀ ਸ਼ਕਤੀ ਹੈ। ਹੁਣ ਜਦੋਂ ਸਾਡੇ ਅੰਦਰ ਨੈਗੇਟਿਵਿਟੀ ਚੱਲੇ, ਮੈਂ ਨਹੀਂ ਕਰ ਸਕਦਾ, ਮੇਤੋਂ ਨਹੀਂ ਹੋਣਾ, ਮੈਂ ਕਮਜ਼ੋਰ ਹਾਂ, ਮੈਂ ਲਾਚਾਰ ਹਾਂ, ਤਾਂ ਸਮਝ ਲਓ ਇਹ ਬੋਲ ਭਗਵਾਨ ਦੇ ਹੋ ਹੀ ਨਹੀਂ ਸਕਦੇ, ਕਿਉਂਕਿ ਰੱਬ ਕਦੀ ਕਹੇਗਾ ਮੈਂ ਲਾਚਾਰ ਹਾਂ? ਜ਼ਰਾ ਸੋਚ ਕੇ ਦੇਖੋ, ਰੱਬ ਕਦੀ ਕਹੇਗਾ ਕਿ ਭਾਈ ਆਹ ਕੰਮ ਕਰਨ ਨੂੰ ਮੈਂ ਲਾਚਾਰ ਹਾਂ, ਮੈਂ ਨਹੀਂ ਕਰ ਸਕਦਾ? ਔਰ ਰੱਬ ਕਹੇਗਾ ਮੈਂ ਸਭ ਕੁਝ ਕਰ ਸਕਦਾ, ਜੋ ਅੱਜ ਨਹੀਂ ਹੈ ਮੈਂ ਉਹ ਵੀ ਕਰ।
ਜਿੱਦਾਂ ਐਡੀਸਨ ਦੀ ਗੱਲ ਇੱਥੇ ਯਾਦ ਦਿਲਾਣੀ ਚਾਹਾਂਗੇ। ਐਡੀਸਨ, ਜਿਨ੍ਹਾਂ ਨੇ ਬੱਲਬ ਦੀ ਖੋਜ ਕੀਤੀ, ਹੋਰ ਬੜੇ ਅਵਿਸ਼ਕਾਰ ਕੀਤੇ। ਹੁਣ ਖੋਜ ਦੇ ਪਿੱਛੇ ਕਾਰਨ ਕੀ ਸੀ? ਕਿਉਂਕਿ ਐਡੀਸਨ ਨੇ ਦੇਖਣਾ ਕਿ ਅੰਧੇਰਾ ਹੈ, ਲੋਕਾਂ ਨੂੰ ਦੀਏ ਜਲਾਣੇ ਪੈਂਦੇ ਹੈ, ਲੋਕਾਂ ਨੂੰ ਲਾਲਟੈਨ ਦੀਏ ਜਲਾਣੇ ਪੈਂਦੇ ਹੈ। ਹਾਲਾਂਕਿ ਉਸ ਵੇਲੇ ਬੱਲਬ ਬਾਰੇ ਕੋਈ ਸੋਚ ਵੀ ਨਹੀਂ ਸਕਦਾ ਸੀ, ਪਰ ਐਡੀਸਨ ਦੇ ਮਨ 'ਚ ਵਿਚਾਰ ਆਇਆ ਕਿ ਅਗਰ ਕੋਈ ਐਸੀ ਚੀਜ਼ ਹੋਵੇ ਕਿ ਜਿਹੜੀ ਬਿਨਾਂ ਤੇਲ ਤੋਂ, ਬਿਨਾਂ ਬੱਤੀ ਤੋਂ, ਕਿਉਂਕਿ ਦੀਆ ਜਗਦਾ, ਹਵਾ ਆਂਦੀ ਹੈ ਤਾਂ ਬੁਝ, ਹਵਾਵਾਂ 'ਚ ਅਸੀਂ ਦੀਵੇ ਨੂੰ ਬਚਾ ਨਹੀਂ ਸਕਦੇ, ਬੁਝਣਾ ਹੀ ਹੈ ਉਹਨਾਂ ਅਗਰ ਤੇਜ਼ ਹਵਾ ਆ ਗਈ। ਲਾਲਟੈਨ 'ਚ ਤੇਲ ਖਤਮ ਹੋ ਗਿਆ, ਪ੍ਰੋਬਲਮ। ਹੁਣ ਮਨ ਦੇ ਵਿੱਚ ਆਇਆ ਕਿ ਬਿਜਲੀ ਤਾਂ ਹੈ, ਇਲੈਕਟ੍ਰਿਸਿਟੀ ਤਾਂ ਹੈ, ਪਰ ਕੋਈ ਇਦਾਂ ਦਾ ਜੰਤਰ ਤਿਆਰ ਕੀਤਾ ਜਾਵੇ ਕਿ ਜਿਹਨੂੰ ਮੀਂਹ, ਹਨੇਰੀ, ਤੂਫਾਨ ਵੀ ਬੁਝਾ ਨਾ ਸਕੇ। ਜਰਾ ਸਮਝਣਾ, ਜੇ ਬੱਤੀ ਪਾਉਣ ਦੀ ਲੋੜ ਵੀ। ਹੁਣ ਇਹ ਪਹਿਲਾਂ ਸੋਚ ਆਈ, ਉਸਲੇ ਬੱਲਬ ਨਹੀਂ ਸੀ, ਸੋਚ ਆਈ, ਪਹਿਲਾਂ ਸੋਚ ਆਈ, ਫਿਰ ਵਿਸ਼ਵਾਸ ਪੈਦਾ ਹੋਇਆ ਕਿ ਇਹ ਚੀਜ਼ ਹੋ ਸਕਦੀ ਹੈ। ਅੱਜ ਬੇਸ਼ੱਕ ਨਹੀਂ ਹੈ, ਪਰ ਹੋ, ਅਗਰ ਮਿਹਨਤ ਕੀਤੀ ਜਾਵੇ, ਤਲਾਸ਼ ਕੀਤੀ ਜਾਵੇ, ਤਾਂ ਇਹਨੂੰ ਲੱਭਿਆ ਜਾ। ਫਿਰ ਲੱਗ ਗਏ ਉਹ, ਔਰ ਦੇਖੋ ਕਿੰਨੇ ਹਜ਼ਾਰ ਵਾਰ ਫੇਲ ਹੋਏ, ਪਰ ਕੋਸ਼ਿਸ਼ ਜਾਰੀ ਰੱਖੀ, ਕਿਉਂਕਿ ਅੰਦਰ ਵਿਸ਼ਵਾਸ ਸੀ ਕਿ ਇੱਕ ਦਿਨ ਮੈਨੂੰ ਮੇਰੀ ਮੰਜ਼ਿਲ ਜ਼ਰੂਰ। ਔਰ ਅੱਜ ਦੇਖੋ ਤੁਹਾਡੇ ਸਾਹਮਣੇ ਲਾਈਟਾਂ, ਇਹ ਕਾਹਦੀ ਜਿੱਤ ਹੈ? ਕਹਿੰਦੇ ਹਜ਼ਾਰਾਂ ਵਾਰ ਠੋਕਰ ਖਾ ਕੇ ਅਸਫਲ ਹੋਣ ਦੇ ਬਾਵਜੂਦ ਵੀ ਵਿਸ਼ਵਾਸ ਨਾਲ ਵੱਧਦੇ ਗਏ, ਵੱਧਦੇ ਗਏ ਐਡੀਸਨ। ਤਾਂ ਅੱਜ ਦੇਖੋ ਉਹਦਾ ਲਾਭ ਸਾਰੀ ਦੁਨੀਆ। ਜੇ ਇੱਕ ਦੋ ਵਾਰ ਕੋਸ਼ਿਸ਼ ਕਰਕੇ ਹਾਰ ਮੰਨ ਕੇ ਬਹਿ ਜਾਂਦੇ ਤਾਂ ਅੱਜ ਦੁਨੀਆ ਅੰਧੇਰੇ 'ਚ ਹੀ ਹੋਣੀ ਸੀ। ਅੱਜ ਵੀ ਬੰਦੇ ਨੇ ਲਾਲਟੈਨ ਲੈ ਕੇ ਜਾਂ ਦੀਵੇ ਲੈ ਕੇ ਬੈਠੇ ਹੋਣਾ ਸੀ। ਇਹਨੂੰ ਕਹਿੰਦੇ ਵਿਸ਼ਵਾਸ ਦੀ ਜਿੱਤ। ਸੋ ਅੱਜ ਜੋ ਨਹੀਂ ਹੈ, ਤੁਸੀਂ ਸੋਚੋ ਇਹ ਹੋ, ਵਿਸ਼ਵਾਸ ਨਾਲ ਫਿਰ ਕਰਮ ਕਰੋ, ਵਿਸ਼ਵਾਸ ਨਾਲ ਮਿਹਨਤ ਕਰੋ, ਔਰ ਫਿਰ ਇੰਨਾ ਡਟ ਜਾਓ ਕਿ ਰਸਤੇ 'ਚ ਠੋਕਰ ਵੀ ਲੱਗੇ, ਗਿਰ ਵੀ ਜਾਓ, ਦੁਬਾਰਾ ਉੱਠੋ, ਆਪਣੀ ਮੰਜ਼ਿਲ ਦੀ ਤਰਫ ਕਦਮ ਵਧਾਓ, ਆਪਣੇ ਮਾਲਿਕ ਤੇ ਵਿਸ਼ਵਾਸ ਰੱਖੋ। ਤਾਂ ਯਾਦ ਰੱਖੋ, ਅਗਰ ਵਿਸ਼ਵਾਸ ਨਾਲ ਵਧਦੇ ਚਲੇ ਜਾਓਗੇ, ਉਹਦੀ ਰਹਿਮਤ ਤੇ ਵਿਸ਼ਵਾਸ ਰੱਖੋਗੇ, ਤਾਂ ਮੰਜ਼ਿਲ ਤੁਹਾਨੂੰ ਜ਼ਰੂਰ ਮਿਲੇਗੀ, ਕਾਮਯਾਬੀ ਜ਼ਰੂਰ ਮਿਲੇਗੀ। ਅਸੀਂ ਹਿੰਮਤ ਨਹੀਂ ਕਦੀ ਹਾਰਨਾ, ਹੌਸਲਾ ਨਹੀਂ ਕਦੀ ਛੱਡਣਾ, ਕਿਉਂਕਿ ਅਸੀਂ ਕਈ ਵਾਰ ਦੱਸਿਆ, कोशिश करने वालों की कभी, ਜਾਂ ਇੱਥੇ ਦੂਜੇ ਲਫ਼ਜ਼ਾਂ 'ਚ ਕਵਾਂਗੇ, अगर तमन्ना है तुझे, अगर तमन्ना है तुझे अपनी मनचाही चीज पाने की, अगर तमन्ना है तुझे अपनी, ਹੁਣ ਜਰਾ ਦੇਖੋ, ਮਨਚਾਹੀ ਚੀਜ਼ ਅਸੀਂ ਕੀ ਪਾਣਾ ਚਾਹੁੰਦੇ ਹਾਂ? ਅੱਛੀ ਸਿਹਤ ਪਾਣਾ ਚਾਹੁੰਦੇ ਹਾਂ। ਕਈ ਨੌਜਵਾਨ ਆਪਣੇ ਨੂੰ ਫਿੱਟ ਕਰਨਾ ਚਾਹੁੰਦੇ ਹੈ ਕਿ ਅਸੀਂ ਥੋੜਾ ਫਿੱਟ ਹੋਈਏ, ਆਪਣੇ ਆਪ ਨੂੰ ਫਿੱਟ ਕਰੀਏ, ਜਾਂ ਕਿਸੇ ਡਿਊਟੀ ਤੇ ਪਹੁੰਚਣਾ ਹੈ, ਕਿਸੇ ਨੌਕਰੀ ਨੂੰ ਪਾਣਾ ਹੈ, ਜਾਂ ਕਿਸੇ ਪੇਪਰ ਵਿੱਚ ਕਾਮਯਾਬ ਹੋਣਾ ਹੈ, ਇੰਟਰਵਿਊ 'ਚ ਕਾਮਯਾਬ ਹੋਣਾ ਹੈ, ਯਾਨੀ ਕੋਈ ਵੀ ਅਗਰ ਮਨਚਾਹੀ ਚੀਜ਼ ਪਾਣੀ ਚਾਹੁੰਦੇ, ਇੱਥੇ ਤੱਕ ਕਿ ਰੱਬ ਨੂੰ ਵੀ ਪਾਣਾ ਹੈ, ਤਾਂ ਇੱਕੋ ਹੀ ਗੱਲ ਕਵਾਂਗੇ, अगर तमन्ना है तुम्हें, अगर तमन्ना है तुम्हें अपनी मनचाही चीज, पाने की, तो हिम्मत भी होनी चाहिए तुझ में कुछ कर दिखाने की। ਕਿਉਂਕਿ ਤਮੰਨਾ ਹੈ ਪਾਣ ਦੀ ਮਨਚਾਹੀ ਚੀਜ਼, ਤਾਂ ਸਿਰਫ ਤਮੰਨਾ ਕਰਨ ਦੇ ਨਾਲ ਹੀ ਚੀਜ਼ ਨਹੀਂ ਮਿਲਣੀ। तो हिम्मत भी चाहिए कुछ कर दिखाने की। ਕਰ ਦਿਖਾਣ ਦੀ ਹਿੰਮਤ ਹੈ, ਕਰਨ ਦੀ ਹਿੰਮਤ ਹੈ, ਜਾਂ ਡਰ ਕੇ ਬੈਠੇ ਹੋਏ ਆ, ਹਿੰਮਤ ਹਾਰ ਕੇ ਬੈਠੇ ਹੋਏ ਆ, ਜਾਂ ਬੇਵਿਸ਼ਵਾਸੇ ਆ ਕਿ ਆਹ ਤਾਂ ਚੀਜ਼ ਹੀ, ਤਮੰਨਾ ਤਾਂ ਹੈ ਰੱਬ ਨੂੰ ਪਾਣ ਦੀ, ਪਰ ਯਾਰ ਰੱਬ ਨੂੰ ਪਾਣਾ ਬੜਾ ਮੁਸ਼ਕਿਲ ਹੈ। ਸੁਣਿਆ ਰੱਬ ਕਿਸੇ ਦੇ ਹੱਥ ਨਹੀਂ ਆਉਂਦਾ, ਰੱਬ ਕਿਸੇ ਨੂੰ ਮਿਲਦਾ ਨਹੀਂ ਹੈ। ਉਹ ਤੇਰੀ ਇਹ ਸੋਚ ਨੇ ਹੀ ਤੈਨੂੰ ਰੱਬ ਤੋਂ ਦੂਰ ਕੀਤਾ ਹੈ, ਨਹੀਂ ਤਾਂ ਰੱਬ ਤਾਂ ਤੇਰੇ ਅੰਦਰ ਬੈਠਾ ਹੈ, ਉਹ ਤਾਂ ਪਹਿਲਾਂ ਹੀ ਤੈਨੂੰ ਮਿਲਿਆ ਹੋਇਆ ਹੈ। ਬਸ ਜ਼ਰੂਰਤ ਹੈ ਵਿਸ਼ਵਾਸ ਦੇ ਨਾਲ ਉਹਦੇ ਨਾਲ ਜੁੜਨ ਦੀ। ਜਦੋਂ ਵਿਸ਼ਵਾਸ ਨਾਲ ਉਹਦੇ ਨਾਲ ਜੁੜ ਗਏ ਤਾਂ ਜ਼ਰਾ ਸੋਚੋ, ਕਿਹੜੀ ਤਾਕਤ ਹੈ ਜਿਹੜੀ ਇੱਕ ਬੱਚੇ ਨੂੰ ਬਾਪ ਤੋਂ ਮਿਲਣ ਤੋਂ ਰੋਕ ਸਕਦੀ ਹੈ? ਸਮਝਦੇ ਹੋ ਕਿ ਨਹੀਂ? ਕਿਉਂਕਿ ਬੱਚਾ ਔਰ ਬਾਪ, ਹੁਣ ਫਰਜ਼ ਕਰੋ, ਉਦਾਹਰਨ ਦੇਣ ਲੱਗੇ, ਇੱਕ ਰਾਸ਼ਟਰਪਤੀ ਹੈ, ਹਰ ਕੋਈ ਰਾਸ਼ਟਰਪਤੀ ਨੂੰ ਮਿਲ ਸਕਦਾ ਕੋਈ? ਪਰ ਜੇ ਬੇਟਾ ਜਾਵੇ ਆਪਣੇ ਬਾਪ ਨੂੰ ਮਿਲਣ, ਕੋਈ ਰੋਕ ਸਕਦਾ ਹੈ? ਆਪ ਹੀ ਸੋਚ ਕੇ ਦੇਖੋ, ਬਾਪ ਚਾਹੇ ਰਾਸ਼ਟਰਪਤੀ ਹੋਵੇ, ਚਾਹੇ ਪ੍ਰਧਾਨ ਮੰਤਰੀ ਹੋਵੇ, ਕੋਈ ਮਿਲ ਨਹੀਂ ਸਕਦਾ, ਅਪਾਇੰਟਮੈਂਟ ਲੈਣੀ ਪੈਂਦੀ, ਸ਼ਾਇਦ ਤਾਂ ਵੀ ਨਾ ਟਾਈਮ ਮਿਲੇ। ਪਰ ਜਿਹੜੇ ਬੇਟੇ ਨੇ ਆਣਾ ਹੈ ਤਾਂ ਉਹ ਅਪਾਇੰਟਮੈਂਟ ਦੀ ਲੋੜ ਹੈ ਕਿ ਲੈ ਵੀ ਬੇਟਾ, ਤੂੰ ਕੈਨੇਡਾ ਤੋਂ, ਅਮਰੀਕਾ ਤੋਂ ਆ ਰਿਹਾ, ਆਪਣੇ ਪਿਤਾ ਪ੍ਰਧਾਨ ਮੰਤਰੀ ਨੂੰ ਜਾਂ ਰਾਸ਼ਟਰਪਤੀ ਨੂੰ ਮਿਲਣ, ਪਹਿਲਾਂ ਅਪਾਇੰਟਮੈਂਟ ਲੈ, 3 ਮਹੀਨੇ ਬਾਅਦ ਟਾਈਮ ਮਿਲਣਾ ਤੈਨੂੰ। ਐਦਾਂ ਹੁੰਦੀ ਹੈ ਕਦੀ? ਉਹ ਬਾਪ ਜਿੱਡੀ ਮਰਜ਼ੀ ਉੱਚੀ ਕੁਰਸੀ ਤੇ ਬੈਠਾ ਹੋਵੇ, ਪਰ ਬੇਟੇ ਵਾਸਤੇ ਤਾਂ ਦਰਵਾਜ਼ੇ 24 ਘੰਟੇ, ਉਹ ਤਾਂ ਜਦੋਂ ਮਰਜ਼ੀ ਆ, ਤੇਰਾ ਆਪਣਾ ਘਰ ਹੈ, ਜਦੋਂ ਮਰਜ਼ੀ ਆ ਤਾਂ ਜਦੋਂ ਮਰਜ਼ੀ। ਤਾਂ ਜ਼ਰਾ ਸੋਚੋ, ਜੇ ਅਸੀਂ ਮੰਨਦੇ ਹਾਂ ਕਿ ਸਾਡਾ ਪਿਤਾ ਹੈ, ਤਾਂ ਫਿਰ ਉਹਨੂੰ ਮਿਲਣਾ ਔਖਾ ਕਿੱਦਾਂ ਹੋ ਸਕਦਾ ਹੈ? ਉਹਨੂੰ ਮਿਲਣਾ ਮੁਸ਼ਕਿਲ ਕਿੱਦਾਂ ਹੋ ਸਕਦਾ ਹੈ? ਉਹਨੂੰ ਮਿਲਣਾ ਮੁਸ਼ਕਿਲ ਨਹੀਂ ਹੈ, ਕਿਉਂਕਿ ਉਹਦੇ ਦਰਵਾਜ਼ੇ ਆਪਣੇ ਬੱਚਿਆਂ ਵਾਸਤੇ 24 ਘੰਟੇ ਖੁੱਲੇ ਹੋਏ ਹੈ। ਬਸ ਮੁਸ਼ਕਿਲ ਅਸੀਂ ਆਪਣੀ ਸੋਚ ਨਾਲ ਬਣਾ ਲਿਆ। ਜਿੱਦਾਂ ਕੋਈ ਬੱਚਾ ਅਮਰੀਕਾ 'ਚ ਬੈਠਾ, ਜਾਂ ਫਰਜ਼ ਕਰੋ ਬਾਪ ਪ੍ਰਧਾਨ ਮੰਤਰੀ ਬਣ ਕੇ ਦਿੱਲੀ ਬੈਠਾ ਹੈ, ਤਾਂ ਬੱਚਾ ਕਿਸੇ, ਹੁਣ ਇੱਥੇ ਲਾ ਲਓ ਕਿ ਬੱਚਾ ਹੁਸ਼ਿਆਰਪੁਰ ਬੈਠਾ ਸੋਚੀ ਜਾਵੇ, ਅਗਰ ਬਾਪ ਕੋਲ ਜਾਣਾ ਤਾਂ ਬੜਾ ਮੁਸ਼ਕਿਲ ਹੈ, ਬਾਪ ਤਾਂ ਪ੍ਰਧਾਨ ਮੰਤਰੀ ਹੈ, ਰਾਸ਼ਟਰਪਤੀ ਬੜੀ ਉੱਚੀ ਕੁਰਸੀ ਤੇ ਬੈਠਾ ਹੈ, ਪਤਾ ਨਹੀਂ ਮੈਨੂੰ ਮਿਲਣ ਦਾ ਟਾਈਮ ਦੇਣਾ ਕਿ ਨਹੀਂ ਦੇਣਾ, ਪਤਾ ਨਹੀਂ ਮੈਨੂੰ ਅਪਾਇੰਟਮੈਂਟ, ਬਸ ਸੋਚੀ ਜਾਂਦਾ ਹੈ। ਉਹਦੀਆਂ ਸੋਚਾਂ ਹੀ ਉਹਨੂੰ ਦੂਰ। ਤਾਂ ਜਿਹੜਾ ਵਾਕਈ ਬੱਚੇ ਨੂੰ ਸਮਝ ਹੋਵੇ, ਉਹ ਕਹਿੰਦਾ, ਲੈ ਮੇਰਾ ਬਾਪ ਹੈ, ਕਿਹੜੀ ਤਾਕਤ ਹੈ, ਕਿਹੜਾ ਅਫਸਰ ਹੈ ਜਿਹੜਾ ਮੈਨੂੰ ਰੋਕ ਦੇਗਾ? ਉਹ ਜਾਂਦਾ ਹੈ ਔਰ ਗੇਟ ਦੇ ਮੂਹਰੇ ਗੱਡੀ ਕੀ ਲਾਣੀ ਹੈ, ਬਸ ਗੇਟ ਦੇ ਮੂਹਰੇ ਜਾ ਕੇ ਖੜਾ ਖੜਾ ਹੀ ਹੁੰਦਾ ਕਿ ਦਰਬਾਨ ਵੀ ਜਿਹੜੇ ਹੁੰਦੇ ਨਾ ਦਰਵਾਜ਼ੇ ਵਾਲੇ, ਉਹ ਵੀ ਸਲੂਟ ਮਾਰਦੇ ਕਿ ਲੈ ਬਈ ਸਾਡੇ ਸਾਹਿਬ ਦੇ ਬੇਟਾ ਜੀ ਆ ਗਏ ਆ, ਖੋਲੋ ਵੀ ਦਰਵਾਜ਼ਾ, ਕਿਉਂਕਿ ਇਹਨਾਂ ਨੂੰ ਕਿਹਨੇ ਰੋਕਣਾ ਹੈ? ਉਹ ਇੱਕ ਵਾਰ ਕੋਸ਼ਿਸ਼ ਕਰਕੇ ਰੱਬ ਦੇ ਘਰ ਵੱਲ ਵਧ ਕੇ ਤਾਂ ਦੇਖੋ, ਤਾਂ ਰੱਬ ਨੂੰ ਪਾਣਾ ਤੁਹਾਨੂੰ ਇਦਾਂ ਲੱਗੇਗਾ ਕਿ ਲੈ ਵੀ ਜਿਹਨੂੰ ਮੈਂ ਇੰਨਾ ਮੁਸ਼ਕਿਲ ਸਮਝਦਾ ਸੀ, ਉਹਨੂੰ ਪਾਣਾ ਤਾਂ ਆਸਾਨ ਹੀ ਬਹੁਤ ਹੈ। ਕਿਉਂਕਿ ਪਿਤਾ ਔਰ ਬਾਪ, ਯਾਨੀ ਬਾਪ ਔਰ ਬੇਟੇ ਨੂੰ ਮਿਲਣ ਤੋਂ ਕੋਈ ਤਾਕਤ ਰੋਕ, ਪਰ ਬੇਟੇ ਨੂੰ ਵਿਸ਼ਵਾਸ ਹੋਣਾ ਚਾਹੀਦਾ ਕਿ ਮੈਂ ਆਪਣੇ ਬਾਪ ਨੂੰ ਮਿਲ।
ਆਪਣੇ ਆਪ ਨੂੰ ਪੁੱਛ ਕੇ ਦੇਖੋ, ਕਿਹਨੂੰ ਵਿਸ਼ਵਾਸ ਹੈ ਕਿ ਮੈਂ ਰੱਬ ਨੂੰ ਮਿਲ ਸਕਦਾ ਹਾਂ? ਕਿਸੇ ਅੰਦਰ ਵਿਸ਼ਵਾਸ ਹੀ ਹੈ ਨਹੀਂ। ਬੰਦਾ ਆਪਣੇ ਆਪ, ਮੈਂ ਪਾਪੀ, ਮੈਂ ਗੁਨਾਹਗਾਰ, ਉਹ ਮੈਂ ਤਾਂ ਹਰ ਵੇਲੇ ਝੂਠ ਬੋਲਣ ਵਾਲਾ, ਮੈਂ ਕਿੱਦਾਂ ਰੱਬ ਨੂੰ ਮਿਲ ਸਕਦਾ ਹਾਂ? ਤੇ ਅਸੀਂ ਕਹਾਂਗੇ, ਆਓ ਸਾਡੇ ਕੋਲ ਨਾਮ ਦੀ ਦਾਤ ਲਓ, ਫਿਰ ਦੇਖੋ ਕਿੱਦਾਂ ਮਿਲ ਹੁੰਦਾ ਹੈ। ਕਿਉਂਕਿ ਪਹਿਲਾਂ ਵਿਸ਼ਵਾਸ ਹੋਣਾ ਚਾਹੀਦਾ ਹੈ, ਯਕੀਨ ਹੋਣਾ ਚਾਹੀਦਾ ਹੈ। ਇਸ ਲਈ ਸਮਝਣਾ ਜ਼ਰਾ ਸਾਰਿਆਂ ਨੇ। ਹੁਣ ਆਪਣੇ ਆਪ ਨੂੰ ਕਹੀਏ ਨਾ, ਜੇ ਜਦੋਂ ਅਸੀਂ ਗੱਲ ਕਰਦੇ ਹਾਂ ਈਸ਼ਵਰ ਪ੍ਰਮਾਤਮਾ, ਸਮਝਦੇ ਹੋ ਕਿ ਨਹੀਂ? ਤਾਂ ਸਾਨੂੰ ਤਾਂ ਇਦਾਂ ਲੱਗਦਾ ਕਿ ਅਸੀਂ ਆਪ ਹੀ ਪ੍ਰਮਾਤਮਾ ਹਾਂ। ਯਾਨੀ ਇਹ ਕੋਈ ਹੰਕਾਰ ਨਹੀਂ ਹੈ, ਕਿਉਂਕਿ ਆਪਣੇ ਆਪ ਨੂੰ ਤੋਂ ਜੁਦਾ ਅਸੀਂ। ਹੁਣ ਇਹਨੂੰ ਹੰਕਾਰ ਨਹੀਂ ਕਹਿ ਸਕਦੇ ਅਸੀਂ ਕਿ ਲੈ ਵੀ ਅਸੀਂ ਹੰਕਾਰ 'ਚ ਕੋਈ ਗੱਲ, ਅਸੀਂ ਦੇਖ ਰਹੇ ਹਾਂ ਕਿ ਹੈ ਹੀ ਉਹ, ਉਸ ਤੋਂ ਸਿਵਾ ਅੰਦਰ ਹੈ ਹੀ। ਕਿਉਂਕਿ ਉਹ ਕਹਿੰਦਾ ਅੰਦਰ ਤੂੰ ਤੇ ਬਾਹਰ ਤੂੰ, ਰੋਮ ਰੋਮ ਵਿੱਚ। ਹੁਣ ਇੱਕ ਪਾਣੀ ਦਾ ਗਲਾਸ ਹੈ, ਅਗਰ ਉਹਨੂੰ ਸਮੁੰਦਰ 'ਚ ਡੋਲ ਦੋ ਤਾਂ ਕੋਈ ਉਸ ਪਾਣੀ ਨੂੰ ਪੁੱਛੇ ਤੂੰ ਕੀ ਹੈ, ਉਹ ਕਹਿੰਦਾ ਮੈਂ ਸਮੁੰਦਰ ਆ ਭਾਈ, ਪਹਿਲਾਂ ਮੈਂ ਗਲਾਸ ਸੀ, ਹੁਣ ਮੈਂ। ਤਾਂ ਉਹਦਾ ਹੰਕਾਰ ਨਹੀਂ ਹੁੰਦਾ, ਉਹਦੀ ਸਮਝ ਹੁੰਦੀ ਕਿ ਮੈਂ ਜਾਣ ਲਿਆ ਕਿ ਹੈ ਹੀ ਉਹ, ਉਸ ਤੋਂ ਸਿਵਾ ਹੈ ਹੀ ਕੁਛ ਨਹੀਂ ਹੈ। ਇਸ ਲਈ ਇਹ ਵਿਸ਼ਵਾਸ ਸਾਡੇ ਅੰਦਰ ਹੋਣਾ ਚਾਹੀਦਾ। ਔਰ ਅਸੀਂ ਤੁਹਾਨੂੰ ਵੀ ਇਹੀ ਕਹਿ ਰਹੇ ਹਾਂ, ਹੰਕਾਰ ਦਾ ਮਤਲਬ ਹੁੰਦਾ ਮੈਂ ਰੱਬ ਆ, ਤੂੰ ਸ਼ੈਤਾਨ ਆ। ਪਰ ਅਸੀਂ ਤੁਹਾਨੂੰ ਵੀ ਕਹਿ ਰਹੇ ਹਾਂ, ਜੇ ਸਾਡੇ ਅੰਦਰ ਹੈ ਤਾਂ ਤੁਹਾਡੇ ਅੰਦਰ ਵੀ। ਆਓ ਹੱਥ ਫੜੋ ਸਾਡਾ, ਤਾਂ ਕਿ ਤੁਹਾਨੂੰ ਵੀ ਉਹ ਬਣਾ ਕੇ ਦਿਖਾਈਏ, ਤੁਹਾਨੂੰ ਵੀ ਉਸ ਮੰਜ਼ਿਲ ਤੱਕ ਲੈ ਕੇ ਜਾਈਏ, ਤੁਹਾਨੂੰ ਵੀ ਇਹ ਵਿਸ਼ਵਾਸ ਕਰਨਾ ਸਿਖਾਈਏ ਕਿ ਤੁਸੀਂ ਉਸ ਤੋਂ ਜੁਦਾ, ਉਹਦੀ ਤਾਕਤ ਤੁਹਾਡੇ ਅੰਦਰ ਕੰਮ ਕਰ। ਇਸ ਲਈ ਪਹਿਲਾਂ ਤਾਂ ਆਪਣੀ ਸੋਚ ਨੂੰ ਈਸ਼ਵਰ ਵਾਲੀ ਸੋਚ ਬਣਾਓ, ਭਗਵਾਨ ਵਾਲੀ ਸੋਚ ਬਣਾਓ, ਕਿਉਂਕਿ ਭਗਵਾਨ ਦੀ ਸੋਚ ਹੁੰਦੀ ਹੈ ਪੋਜ਼ਿਟਿਵ ਸੋਚ। मैं शक्तिशाली हूं, ਕਹਿ ਦਿਓ ਤੁਸੀਂ ਵੀ। ਪਰ ਦੇਖੋ ਹੁਣ ਅੰਦਰ ਥੋੜਾ ਜਿਹਾ ਦੇਖਣਾ ਕਿ ਜਦੋਂ ਮੈਂ ਇਹ ਗੱਲ ਕਹਿ ਰਿਹਾ ਮੈਂ ਸ਼ਕਤੀਸ਼ਾਲੀ ਹੂੰ, ਤਾਂ ਅੰਦਰ ਕੋਈ ਕਹਿ ਰਿਹਾ ਹੋਏਗਾ, ਓਏ ਤੂੰ ਕਿੱਥੇ ਸ਼ਕਤੀਸ਼ਾਲੀ ਹੈ, ਤੂੰ ਕਮਜ਼ੋਰ, ਤੂੰ ਪਾਪੀ। ਬਸ ਇਹੀ ਸੋਚ ਨੂੰ ਖਤਮ ਕਰਨਾ ਹੈ, ਕਿਉਂਕਿ ਇਹ ਹੈ ਅਵਿਸ਼ਵਾਸ ਜਿਹੜੀ ਸਾਨੂੰ ਪ੍ਰਮਾਤਮਾ ਤੋਂ ਸ਼ਕਤੀ ਦੂਰ ਕਰਦੀ। ਤਾਂ ਹੀ ਕਹਿੰਦੇ ਹੈ ਮਨ ਜੀਤੇ ਜਗ ਜੀਤ। ਹੁਣ ਮਨ ਨੂੰ ਜਿੱਤਣ ਦਾ ਮਤਲਬ ਕੀ? ਮਨ ਕੋਈ ਬੈਠਾ ਹੋਇਆ ਨਹੀਂ ਜਿਹਨੂੰ ਜਾ ਕੇ ਢਾਹ ਲੈਣਾ ਹੈ। ਮਨ ਨੂੰ ਜਿੱਤਣ ਦਾ ਮਤਲਬ ਸਾਡੇ ਅੰਦਰ ਜਿਹੜੇ ਬੁਰੇ ਵਿਚਾਰ ਹੈ ਨਾ, ਇਹਨਾਂ ਬੁਰੇ ਵਿਚਾਰਾਂ ਨੂੰ ਖਤਮ ਕਰਨਾ, ਇਹਨੂੰ ਕਹਿੰਦੇ ਮਨ ਤੇ ਜਿੱਤ ਪਾਣੀ। ਸਮਝਦੇ? ਜਿਹੜੇ ਨੈਗੇਟਿਵ ਵਿਚਾਰ ਚੱਲਦੇ, ਮੈਂ ਠੀਕ ਨਹੀਂ ਹੋਣਾ, ਮੈਂ ਕਾਮਯਾਬ ਨਹੀਂ ਹੋਣਾ, ਉਹ ਜਿੱਤੋ ਮਨ ਨੂੰ, ਕਾਮਯਾਬ ਕਿਉਂ ਨਹੀਂ ਹੋਣਾ? जब मेरा मालिक मेरे साथ है ਤਾਂ ਡਰ ਕਾਹਦਾ? ਮੈਨੂੰ ਕਾਮਯਾਬੀ ਜ਼ਰੂਰ, ਕਿਉਂਕਿ ਕਦੀ ਹੋ ਹੀ ਨਹੀਂ ਸਕਦਾ ਈਸ਼ਵਰ ਨਾਲ ਹੋਵੇ ਤਾਂ ਬੰਦਾ ਕਾਮਯਾਬ ਨਾ ਹੋਵੇ। ਸਮਝਦੇ ਹੋ ਕਿ ਨਹੀਂ? ਕਿਉਂਕਿ अगर ईश्वर साथ है तो मेरे लिए सब कुछ संभव ਹੈ। ਇਹ ਸੋਚ ਰੱਖਣੀ ਚਾਹੀਦੀ ਹੈ। ਜਿੱਦਾਂ ਅਰਜੁਨ ਨੇ ਜਦੋਂ ਵਿਸ਼ਾਲ ਰੂਪ ਦੇਖ ਲਿਆ ਸ਼੍ਰੀ ਕ੍ਰਿਸ਼ਨ ਦਾ, ਤਾਂ ਉਹਦੇ ਅੰਦਰ ਇੰਨਾ ਕੌਨਫੀਡੈਂਸ ਆ ਗਿਆ ਕਿ ਫਿਰ ਅੱਖਾਂ ਬੰਦ ਕਰਕੇ ਸੌਂ ਜਾਂਦਾ ਸੀ ਉਹ। ਨਹੀਂ ਤਾਂ ਬੰਦੇ ਨੂੰ ਅਗਲੇ ਦਿਨ ਯੁੱਧ ਹੁੰਦਾ ਹੋਵੇ, ਜਰਾ ਸੋਚੋ ਅਗਲੇ ਦਿਨ ਲੜਾਈ ਹੋਵੇ, ਤਾਂ ਬੰਦੇ ਨੂੰ ਨੀਂਦ ਕਦੀ, ਲੈ ਵੀ ਅਗਲੇ ਦਿਨ ਯੁੱਧ ਹੈ, ਪਤਾ ਨਹੀਂ ਕੀ ਬਣਨਾ ਹੈ। ਪਰ ਅਰਜੁਨ ਸ਼ਾਮ ਨੂੰ ਜਿੱਦਾਂ ਹੀ ਯੁੱਧ ਸਮਾਪਤ ਹੁੰਦਾ ਸੀ, ਖਾਣਾ ਖਾ ਕੇ ਕਹਿੰਦੇ ਘੂਕ ਨੀਂਦ ਵਿੱਚ ਸੌਂ ਜਾਂਦਾ ਸੀ।
ਹਾਲਾਂਕਿ ਯੁਧਿਸ਼ਠਰ ਟੈਨਸ਼ਨ ਲੈ ਲੈਂਦਾ ਸੀ, ਭੀਮ ਟੈਨਸ਼ਨ ਲੈ ਲੈਂਦਾ ਸੀ, ਨੀਂਦ ਨਹੀਂ ਆਉਂਦੀ ਸੀ ਕਿ ਕੱਲ੍ਹ ਨੂੰ ਕੀ ਬਣੇਗਾ, ਪਰ ਅਰਜੁਨ ਨੂੰ ਫਿਕਰ ਹੀ ਨਹੀਂ ਸੀ ਕੋਈ ਵੀ। ਤੇ ਇੱਕ ਦਿਨ ਭੀਮ ਨੇ ਪੁੱਛਿਆ, ਅਰਜੁਨ, ਤੂੰ ਰਾਤ ਨੂੰ ਅਸੀਂ ਚਾਰੇ ਪਾਂਡਵ ਮਿਲ ਕੇ ਸਲਾਹ ਕਰਦੇ ਆ, ਤੂੰ ਆਂਦਾ ਹੀ ਨਹੀਂ, ਤੈਨੂੰ ਜਦ ਵੀ ਸੁਨੇਹਾ ਭੇਜੋ ਸੁੱਤਾ ਹੁੰਦਾ ਆ, ਗੱਲ ਕੀ ਹੈ? ਤਾਂ ਉਸ ਲਈ ਅਰਜੁਨ ਨੇ ਇੱਕੋ ਹੀ ਗੱਲ ਕਹੀ ਕਿ ਹੇ ਭਰਾਤਾ ਭੀਮ, ਅਗਰ ਤੁਸੀਂ ਵੀ ਸ਼੍ਰੀ ਕ੍ਰਿਸ਼ਨ ਦਾ ਵਿਸ਼ਵ ਰੂਪ ਦੇਖ ਲੈਂਦੇ ਤਾਂ ਤੁਹਾਨੂੰ ਵੀ ਸਲਾਹ ਕਰਨ ਦੀ ਲੋੜ ਨਹੀਂ ਸੀ, ਤੁਸੀਂ ਵੀ ਆਰਾਮ ਕਰਨਾ ਸੀ, ਕਿਉਂਕਿ ਜਿਹਨੂੰ ਪਤਾ ਭਗਵਾਨ ਮੇਰੇ ਨਾਲ ਖੜਾ ਹੈ, ਮੇਰੀ ਹਾਰ ਕਦੀ, ਇਹਨੂੰ ਕਹਿੰਦੇ ਵਿਸ਼ਵਾਸ। ਸਮਝਦੇ ਹੋ ਕਿ ਨਹੀਂ? ਇਸ ਲਈ ਆਪਣੇ ਅੰਦਰ ਵਿਸ਼ਵਾਸ ਪੈਦਾ ਕਰੋ, ਕਿਉਂਕਿ ਵਿਸ਼ਵਾਸ, ਸਾਡੀ ਸੋਚ ਹੀ ਚੀਜ਼ ਨੂੰ ਬਦਲਦੀ ਹੈ। ਸਮਝਦੇ ਹੋ ਕਿ ਨਹੀਂ? ਹੁਣ ਅਸੀਂ ਲੇਹ ਵੱਲ ਗਏ ਸੀ, ਉੱਥੇ ਇੱਕ ਪੇੜ ਦੇਖਿਆ, ਬੜਾ ਪੁਰਾਣਾ ਪੇੜ, ਰਸਤੇ ਦੇ ਕਿਨਾਰੇ, ਬੜਾ ਸੁੰਦਰ। ਹਾਲਾਂਕਿ ਉਧਰ ਪੇੜ ਬਹੁਤ ਘੱਟ ਹੈ। ਤਾਂ ਉਸ ਵੇਲੇ ਗੱਡੀ ਵਾਲੇ ਨੇ ਕਿਹਾ, ਆਹ ਪੇੜ ਇੱਥੋਂ ਕੱਟ ਦੇਣਾ ਚਾਹੀਦਾ ਹੈ, ਇਹ ਰਸਤੇ ਵਿੱਚ ਰੁਕਾਵਟ ਜਿਹੀ ਪਾਉਂਦਾ ਹੈ। ਉਹੀ ਕਹਾ, ਦੇਖੋ, ਅਸੀਂ ਕਹਿ ਰਹੇ ਕਿੰਨਾ ਸੋਹਣਾ ਪੇੜ, ਇਹ ਕਹਿ ਰਿਹਾ ਪੇੜ ਰੁਕਾਵਟ। ਹੁਣ ਫਰਕ ਕੀ ਹੈ? ਪੇੜ ਉਹੀ ਹੈ, ਚੀਜ਼ ਉਹੀ ਹੈ, ਪਰ ਇੱਕ ਦੀ ਸੋਚ ਹੈ ਕਿੰਨੀ ਸੁੰਦਰ, ਤਾਂ ਦੂਜੇ ਦੀ ਸੋਚ ਹੈ ਰੁਕਾਵਟ ਹੈ, ਇਹਨੂੰ ਕੱਟ ਦੇਣਾ ਚਾਹੀਦਾ ਹੈ। ਯਾਨੀ ਫਰਕ ਕਿੱਥੋਂ ਪੈਂਦਾ ਹੈ? ਚੀਜ਼ ਤੋਂ। ਇੱਕ ਇਨਸਾਨ ਸੋਚ ਸਕਦਾ ਇਨਸਾਨ ਕਿੰਨਾ ਸੁੰਦਰ, ਇਹਦੇ ਅੰਦਰ ਰੱਬ ਹੈ, ਪਰਮਾਤਮਾ ਹੈ। ਦੂਜਾ ਕਹਿ ਸਕਦਾ ਸ਼ੈਤਾਨ, ਇਹਨੂੰ ਮਿਟਾਓ, ਇਹਨੂੰ ਖਤਮ ਕਰੋ, ਇਹ ਬੁਰਾ ਹੈ, ਇਹ ਪਾਪੀ ਹੈ। ਹੁਣ ਫਰਕ ਕੀ ਹੈ? ਸਾਡੀ ਸੋ ਜਦੋਂ ਅਸੀਂ ਆਪਣੀ ਸੋਚ ਨੂੰ ਪੋਜ਼ਿਟਿਵ ਕਰ ਲੈਂਦੇ ਤਾਂ ਸਾਨੂੰ ਆ ਜਿਹੜੀਆਂ ਰੁਕਾਵਟਾਂ ਵੀ ਨਜ਼ਰ ਆਉਂਦੀਆਂ ਨਾ, ਇਹ ਰੁਕਾਵਟਾਂ ਵੀ ਸੁੰਦਰ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਹੈ, ਕਿਉਂਕਿ ਜਦੋਂ ਸਾਡੀ ਸੋਚ ਅੱਛੀ ਹੋ ਜਾਂਦੀ ਹੈ ਤਾਂ ਸਾਨੂੰ ਹਰ ਚੀਜ਼ ਅੰਦਰੋਂ ਆਪਣੇ ਮਾਲਿਕ, ਆਪਣੇ ਪਰਮਾਤਮਾ ਦੇ ਹੀ ਉਹਦਾ ਨੂਰ ਨਜ਼ਰ ਵੀ ਆਉਂਦਾ ਹੈ, ਤਾਂ ਫੀਲ ਵੀ ਹੁੰਦਾ ਕਿ ਚੀਜ਼ ਮੇਰੇ ਮਾਲਿਕ ਨੇ ਬਣਾਈ ਹੈ ਤਾਂ ਮਾੜੀ ਹੋ ਹੀ ਨਹੀਂ ਸਕਦੀ। ਜ਼ਰਾ ਸੋਚੋ, ਸਮਝ ਆ ਰਹੀ ਕਿ ਨਹੀਂ? ਸੋ ਸੋਚ ਨੂੰ ਪੋਜ਼ਿਟਿਵ ਅੱਜ ਤੋਂ ਕਰੋ, ਸੋਚ ਨੂੰ ਪੋਜ਼ਿਟਿਵ। ਹੁਣ ਜਿੱਲੇ ਆਪਾਂ ਕਿਹਾ ਨਾ ਮੈਂ ਸ਼ਕਤੀਸ਼ਾਲੀ ਹੂੰ, ਤਾਂ ਜਦੋਂ ਕਹਿਣਾ ਪੂਰੇ ਵਿਸ਼ਵਾਸ ਨਾਲ, ਜੇ ਅੰਦਰ ਕੋਈ ਕਹੇ ਤੂੰ ਕਿੱਥੋਂ ਸ਼ਕਤੀਸ਼ਾਲੀ ਹੈ, ਉਹ ਚੀਜ਼ ਨੂੰ ਦਬਾਓ, ਹਾਂ ਮੈਂ ਸ਼ਕਤੀਸ਼ਾਲੀ ਹਾਂ, ਕਿਉਂਕਿ ਮੇਰੇ ਅੰਦਰ ਮੇਰਾ ਮਾਲਿਕ ਵਸਦਾ ਹੈ, ਮੇਰੇ ਅੰਦਰ ਮੇਰੇ ਮਾਲਿਕ ਦੀ ਰਹਿਮਤ ਵਸਦੀ ਹੈ, ਇਸ ਲਈ ਮੇਰੇ ਵਾਸਤੇ ਕੁਝ ਵੀ ਸੰਭਵ ਨਹੀਂ ਹੈ।